ਅਸੀਂ ਕਹਿੰਦੇ ਹਾਂ ਇਲਾਕੇ 'ਚ ਆ ਜੇ ਆ ਜੇ ਨੱਕਰ ਬੰਦੇ ਇਹ ਬੰਦ ਹੋਣੀ ਚਾਹੀਦੀ ਹੈ। ਉਹ ਦੇਖਣਾ ਚਾਹੀਦੇ। ਤੁਹਾਨੂੰ ਨਹੀਂ ਬੜਾ ਤੁਹਾਨੂੰ ਜਿਸਾ ਜੇ ਨਾਲ ਦੇ ਇਤਹਾਸ ਭੰਗਣ ਨਹੀਂ ਜੀ ਪਸੰਦ। ਮੇਰਾ ਨਾਮ ਸ਼ੋਕਮਰ ਹੈ ਜੀ। ਮੈਂ ਗੁਰੂ ਨਾਨਕਪੁਰੇ ਅਮਰ ਆਟਾ ਚੱਕੀ ਗੁਰਦੁਆਰੇ ਦੇ ਲਾਗੇ ਰਹਿੰਦਾ ਜੀ। ਸਰ ਕੀ ਕਾਰਨ ਬਣੇ ਨੇ ਅੱਜ ਤੁਹਾਡੇ ਵੱਲੋਂ ਰੋਡ ਤੇ ਆਪਣੇ ਬੇਟੇ ਦੀ ਡੈੱਡ ਬੋਡੀ ਰੱਖ ਕੇ ਰੋਸ ਜਿਤਾਇਆ ਜਾ ਰਿਹਾ ਹੈ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਨਸ਼ੇ ਦੇ ਕਾਰਨ ਬੇਟੀ ਦੀ ਡੈਥ ਹੋਈ ਹੈ ਕੀ ਕਹਿਣਾ ਚਾਹੋਗੇ ਬਿਲਕੁਲ ਨਸ਼ੇ ਦਾ ਹੋਈ ਹੈ ਜੀ ਬੇਟਾ ਮੇਰਾ ਨਸ਼ਾ ਕਰਦਾ ਸੀ ਇਹਨੂੰ ਬੜੇ ਬੜੇ ਮੈਂ ਸੈਂਟਰਾਈਜ਼ ਦਾਖਲ ਕਰਾਇਆ ਰਾਤ ਹੀ ਇਹਨੂੰ ਮੈਂ ਸੈਂਟਰ ਤੋਂ ਲੈ ਕੇ ਆਇਆ ਕੱਲ ਰਾਤ ਹੀ ਲੈ ਕੇ ਆਇਆ ਅੱਜ ਇਹ ਸੁਜੀਤ ਕੌਰ ਦੇ ਮੁੰਡੇ ਨਾਲ ਗਿਆ ਜੇ ਇੰਜੈਕਟ ਕੀਤਾ ਦੋਵਾਂ ਨੇ ਇਹ ਉੱਥੇ ਹੀ ਉਹਨੂੰ ਸੁੱਟ ਕੇ ਤੇ ਸੁਜੀਤ ਕੌਰ ਦਾ ਮੁੰਡਾ ਭੱਜ ਗਿਆ ਉਹਨੇ ਇੰਜੈਕਸ਼ਨ ਲਾਇਆ ਚਿੱਤੇ ਦਾ ਇੰਜੈਕਸ਼ਨ ਹੀ ਲੱਗ ਰਿਹਾ ਜੀ ਬੰਤੇ ਇੰਜੈਕਸ਼ਨ ਹੀ ਲਾਇਆ ਜੀ ਇੰਜੈਕਸ਼ਨ ਇੰਜੈਕਟ ਕਰਦੇ ਸੀਗੇ ਇਹੇ ਇਹ ਕਿਹੜੇ ਸੁਦਾਗਰ ਆ ਜਿਹੜੇ ਨਸ਼ਾ ਵੇਚਦੇ ਆ ਕੁਝ ਪਤਾ ਹੈ ਤੁਹਾਨੂੰ ਇਹਨਾਂ ਬਾਰੇ ਇੱਥੇ ਆਮ ਇੱਕ ਦਾ ਜੀ ਨਸ਼ਾ ਆਮ ਵੇਚਦਾ ਕੋੜ ਕਾਲਸਾ ਹੋ ਗਿਆ ਇਧਰ ਗੁਰਨਾਣਕਪੁਰਾ ਘਰ ਘਰ ਚ ਨਸ਼ਾ ਵੇਚਦਾ ਜੀ ਪੰਜਾਬ ਸਰਕਾਰ ਕਹਿੰਦੀ ਬੰਦ ਹੋ ਗਿਆ ਵਾ ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵਾਂ ਜੇ ਤੁਸੀਂ ਪੰਜਾਬ ਨੂੰ ਬਚਾਣਾ ਤੇ ਭਾਈ ਅਮਰਤਪਾਲ ਦਾ ਰਾਜ ਲੈ ਕੇ ਆਓ ਜਾਂ ਅਦਿੱਤਯ ਯੋਗੀ ਰਾਜ ਉਹਨਾਂ ਦਾ ਲੈ ਕੇ ਆਓ ਯੋਗੀ ਦਾ ਰਾਜ ਲੈ ਕੇ ਆਓ ਜੇ ਪੰਜਾਬ ਦੀ ਜਨਰੇਸ਼ਨ ਬਚਾਣੀ ਹੈ ਪੰਜਾਬ ਸਰਕਾਰ ਤੇ بڑے ਦਾਅਵੇ ਕਰ ਰਹੀ ਹੈ ਕਿ ਸਾਵੇ ਕਰੀ ਦਾਅਵੇ ਤੁਹਾਡੇ ਸਾਹਮਣੇ ਜੇ ਰਾਤ ਸੈਂਟਰ ਚੋਂ ਮੁੰਡਾ ਆਇਆ ਵਾ ਤੇ ਹੁਣ ਉਹਦੀ ਡੈਥ ਹੋ ਗਈ ਏ ਕਿੱਥੋਂ ਆ ਗਿਆ ਨਸ਼ਾ ਪਤਾ ਲੱਗੇ ਨਾ ਕਿੱਥੋਂ ਆ ਗਿਆ ਨਸ਼ਾ ਇਹ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਉਹਨਾਂ ਦਾ ਹੀ ਉਹਨਾਂ ਦਾ ਕਾਰੋਬਾਰ ਚੱਲ ਰਿਹਾ ਧੀ ਪੁੱਤ ਕਿਸੇ ਦਾ ਮਰਦਾ ਵਾ ਕਿਸੇ ਨੂੰ ਸਰਕਾਰ ਨੂੰ ਕੋਈ ਮਤਲਬ ਨਹੀਂ ਇਹਦੇ ਨਾਲ ਉਹਨਾਂ ਨੂੰ ਸੀਟਾਂ ਦਾ ਮਤਲਬ ਹੈ ਆਪਣੀਆਂ ਸਰਕਾਰ ਤੇ ਬਹੁਤ ਜ਼ਿਆਦਾ ਕਹਿੰਦੇ ਕਿ ਅਸੀਂ 5 ਕਰੋੜ ਦਾ ਪੜ ਲਿਆ ਜੀ ਤੇ ਇਹ ਤੁਹਾਡੇ ਸਾਹਮਣੇ ਪਈ ਜੀ ਬੋਡੀ ਦੇਖ ਲਓ ਕੋ ਪੜਿਆ ਲਿਖਿਆ ਹੈਗਾ ਜੇ ਬੀਐਸਸੀ ਕੀਤੀ ਜੇ ਫੁੱਟਬਾਲ ਦਾ ਪਲੇਅਰ ਹੈ ਮੁੰਡਾ ਇਹ ਅਨਪੜ ਨਹੀਂ ਹੈਗਾ ਦੇਖੋ ਨਾ ਬਰਾਤੋਂ ਆਇਆ ਤੇ ਉਸੇ ਟਾਈਮ ਹੀ ਨਸ਼ਾ ਪ੍ਰਭਾਵਿਤ ਹੋ ਗਿਆ ਉਹਦੀ ਮੌਤ ਹੋ ਗਈ ਹੈ ਇੰਜੈਕਟ ਲਾ ਕੇ ਸਭ ਸਰਕਾਰ ਦੇ ਦਾਅਵੇ ਝੂਠੇ ਆ ਸਭ ਝੂਠੇ ਹੈਗੇ ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਜਾਂ ਤੇ ਪੰਜਾਬ ਛੱਡ ਜੋ ਪੰਜਾਬ ਛੱਡ ਕੇ ਚਲ ਜਓ ਬਾਹਰ ਜੇ ਤੁਸੀਂ ਆਪਣੇ ਬੱਚੇ ਬਚਾਣੇ ਹੋ ਤੇ ਕਦੇ ਯੂਪੀ ਬਿਹਾਰ ਵੱਲ ਚਲ ਜਓ ਜਿੱਧਰ ਸ਼ਾਂਤੀ ਹੈ ਤੇ ਜਾਂ ਭਾਈ ਅਮਰਤਪਾਲ ਦਾ ਰਾਜ ਲਿਆਓ ਨਹੀਂ ਤੇ ਯੋਗੀ ਦਾ ਰਾਜ ਲਿਆਓ ਨਹੀਂ ਤੇ ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ ਧੀਆਂ ਪੁੱਤ ਇਤਰਾ ਹੀ ਮਰਨਗੇ ਲੋਕਾਂ ਦੇ ਕਿੰਨੇ ਸਾਲ ਦਾ ਸੀ ਇਹ 26 ਸਾਲ ਦੀ ਉਮਰ ਹੈ ਜੀ ਹੁਣ ਸਟੱਡੀ ਕਰ ਰਿਹਾ ਸੀ ਬੇਟਾ ਨਹੀਂ ਜੀ ਸਟੱਡੀ ਕਰ ਚੁੱਕਿਆ ਸੀ ਉਹ ਚਿੱਟੇ ਦੀ ਸਟੱਡੀ ਕਰ ਰਿਹਾ ਜੀ ਜਿਹੜੀ ਪੰਜਾਬ ਚ ਬੜੀ ਸਰਕਾਰ ਨੇ ਫੇਵਰੇਟ ਕੀਤਾ ਨਸ਼ਾ ਸਰਕਾਰ ਤੇ ਦਾਅਵੇ ਬੋਲ ਕਰ ਰਹੀ ਹੈ ਕਿ ਨਸ਼ਾ ਰੋਲ ਫੜਿਆ ਜਾ ਰਿਹਾ ਨਸ਼ਾ ਪੀਣ ਵਾਲਿਆਂ ਨੂੰ ਬੜੀ ਜਾਂਦੇ ਆ ਜੀ ਜਾਂ ਮਰੀ ਜਾਂਦੇ ਨੇ ਬਾਕੀ ਮੈਂ ਤਾਂ ਕੋਈ ਫੜਿਆ ਵੇਖਿਆ ਨਹੀਂ ਜੀ ਸਰਕਾਰਾਂ ਤੱਕ ਨਹੀਂ ਪਹੁੰਚਦੀ ਪਹੁੰਚ ਕੀ ਲੋੜ ਹੈ ਜੀ ਪਹੁੰਚਣ ਦੀ ਆਪਾਂ ਜੋ ਮਾਤੜ ਲੋਕ ਜੋ ਹੈਗੇ ਨੇ ਗਰੀਬ ਜੋ ਹੈਗੇ ਨੇ ਪੁਲਿਸ ਦੀ ਰੇਂਜ ਚ ਆਉਣ ਵਾਸਤੇ ਮੈਂ ਅਪੀਲ ਕਰਦਾ ਮੈਂ ਅਪੀਲ ਕਰਦਾ ਜੀ ਨਸ਼ੇ ਦਾ ਕਾਰੋਬਾਰ ਬੰਦ ਕੀਤਾ ਜਾਵੇ ਅੱਪਲ ਤੇ ਮੈਂ ਇਹ ਅਪੀਲ ਕਰਦਾ ਵੀ ਜਿੰਨੇ ਆਪਣੀ ਨਵੀਂ ਜਨਰੇਸ਼ਨ ਬਚਾਣੀ ਹੈ ਪੰਜਾਬ ਛੱਡ ਦਿਓ ਪੰਜਾਬ ਛੱਡ ਦਿਓ ਨਹੀਂ ਤੇ ਭਾਈ ਅੰਮ੍ਰਿਤਪਾਲ ਦਾ ਰਾਜ ਲਿਆਓ ਇਹ ਆਪਣੀ ਜਨਰੇਸ਼ਨ ਬੱਚਿਆਂ ਤੋਂ ਬਚਾਣੀ ਆ ਨਹੀਂ ਤੇ ਯੋਗੀ ਦਾ ਰਾਜ ਲਿਆਓ ਨਹੀਂ ਤੇ ਪੰਜਾਬ ਨੂੰ ਕੋਈ ਵੀ ਪਾਰਟੀ ਨਹੀਂ ਬਚਾ ਸਕਦੀ ਭਾਈ ਅੰਮ੍ਰਿਤਪਾਲ ਨੂੰ ਲਿਆਓ ਤੇ ਪੰਜਾਬ ਬਚ ਜਾਏਗਾ ਨਹੀਂ ਤੇ ਨਹੀਂ ਬਚ ਸਕਦਾ ਜੀ ਸਰ ਕੀ ਮੰਨਦਾ ਜੀ ਇੱਕ ਜਿਹੜਾ ਪ੍ਰੋਟੈਸਟ ਹੋ ਰਿਹਾ ਗੋੜੀ ਲਾ ਕੇ ਘਰ ਇੱਕ ਗੁਰਨਾਨਕ ਬੜੇ ਸਾਨ ਕੋਈ ਪਰਮਿਸ਼ਨ ਆਈ ਸੀ ਇੱਕ ਲੜਕਾ ਆਕਾਸ਼ ਉਹਦੀ ਡੈਥ ਹੋ ਗਈ ਹੈ ਜੀ ਤੇ ਮੌਕੇ ਤੇ ਪਹੁੰਚੇ ਆ ਹਾਲਾਤਾਂ ਦੇ ਕਰ ਰਹੇ ਆ ਵੈਰੀਫਾਈ ਪਰਵਾਰ ਜੋ ਵੀ ਸਾਨੂੰ ਸਟੇਟਮੈਂਟ ਦੇਗਾ ਉਸ ਦੇ ਅਪਰ ਕਰੀ ਕਾਰਵਾਈ ਕਰ ਦੇ। ਸੋ ਦੈਟਸ ਓਵਰ ਟੂ ਉਸਨੋ ਈਏ ਨਹੀਂ ਦੇਖੋ ਹਾਲੇ ਉਹਨਾਂ ਨੇ ਮੈਨੂੰ ਕੋਈ ਸਟੇਟਮੈਂਟ ਨਹੀਂ ਦਿੱਤੀ ਕਿ ਜੋ ਉਹਦੇ ਫਾਦਰ ਸਟੇਟਮੈਂਟ ਦੇਣਗੇ ਉਸ ਦੇ ਅਪਰ ਕਰੀ ਕਾਰਵਾਈ ਨਹੀਂ ਜਾਏਗੀ।